ਵਲਟੋਹਾ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਤਲਬ ਕੀਤਾ ਸੀ ਤੇ ਉਹ 15 ਅਕਤੂਬਰ ਨੂੰ ਸਾਹਮਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬੈਠੇ ਨੇ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਹੇਠਾਂ ਵਿਰਸਾ ਸਿੰਘ ਵਲਟੋਹਾ ਬੈਠੇ ਆ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ। ਜੇ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਗੱਲਬਾਤ ਤਾਂ ਮੇਰੀ ਪ੍ਰਧਾਨ ਮੰਤਰੀ ਦੇ ਨਾਲ ਵੀ ਹੁੰਦੀ ਹੈ ਜਾਂ ਮੈਂ ਪ੍ਰਧਾਨ ਮੰਤਰੀ ਦੇ ਨਾਲ ਵੀ ਕੀਤੀ ਹੈ, ਵੀ ਇਹਦੇ ਨਾਲ ਕਿਹੜੀ ਖਾਸ ਕੋਈ ਵੱਡੀ ਗੱਲ ਹੋ ਗਈ।
ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ, ਦੱਸ।
ਤੇ ਇੱਕ ਉੱਥੇ ਜਿਹੜਾ ਲਫ਼ਜ਼ ਹੈ ਸਾਲਾ, ਉਹ ਵੀ ਜਥੇਦਾਰ ਸਾਹਿਬਾਨ ਦੇ ਮੂੰਹ ਚੋਂ ਨਿਕਲਦਾ ਹਨਾ।
ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਕਾਪੀ ਤਾਂ ਇੱਕੋ ਬਚੀ ਸੀ, ਉਹ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਕੋਲ। ਕਹਿੰਦੇ ਕਿ ਇਹ ਮੈਂ ਹੈਰਾਨ ਹੈ ਕਿ ਆਈ ਤਾਂ ਆਈ ਕਿੱਥੋਂ। ਹੁਣ ਇੱਥੇ ਥੋੜਾ ਜਿਹਾ
ਤੁਹਾਡੇ ਲੀਡਰਾਂ ਦੀਆਂ ਫੋਨ ਤੇ 36 ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ।
ਉਹ 27 ਸੈਕਿੰਡ ਦੀ ਵੀਡੀਓ ਆਈ ਤਾਂ ਆਈ ਕਿੱਥੋਂ? ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕਹਿਣਾ ਕਿ ਇਹ ਵੀਡੀਓ ਤਾਂ ਇੱਕੋ ਕਾਪੀ ਸੀ, ਉਹ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਕੋਲ।
ਰਾਓ ਸਾਹਿਬ, ਜਥੇਦਾਰ ਸਾਹਿਬਾਨਾਂ ਦੀ 27 ਸੈਕਿੰਡ ਦੀ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਵਾਇਰਲ ਹੋਣ ਨਾਲ ਕਾਫੀ ਮਾਹੌਲ ਗਰਮਾਇਆ ਹੋਇਆ ਹੈ। ਅਸਲ ਦੇ ਵਿੱਚ ਮਾਮਲਾ ਕੀ ਹੈ?
ਦਰਅਸਲ ਗੁਰਲਾਲ, ਮਾਮਲਾ ਤਾਂ ਦੇਖੋ ਪੂਰਾ ਜੁੜਿਆ ਅਕਾਲ ਤਖਤ ਸਾਹਿਬ ਦੇ ਨਾਲ ਵੀ ਹੈ, ਅਕਾਲੀ ਦਲ ਦੇ ਨਾਲ ਵੀ ਹੈ। ਇਹ ਜਿਹੜੀ ਵੀਡੀਓ ਕਲਿੱਪ ਅੱਜ ਰਿਲੀਜ਼ ਹੋਈ ਹੈ, ਕਹਿ ਲਈਏ ਜਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਤੇ ਲੀਕ ਹੋਈ ਹੈ, ਇਹ ਹੈਗੀ ਤਾਂ 27 ਸੈਕਿੰਡ ਦੀ ਵੀਡੀਓ ਆ, ਸਿਰਫ ਕਲਿੱਪ ਹੈ ਇੱਕ 27 ਸੈਕਿੰਡ ਦਾ, ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਹੁੰਦਾ। ਪਰ ਜੋ ਇਸ 27 ਸੈਕਿੰਡ ਦੇ ਕਲਿੱਪ ਦੇ ਵਿੱਚ ਜੋ ਵੀਡੀਓ ਹੈ, ਜਿਹੜੇ ਉਹਦੇ 'ਚ ਸ਼ਖਸੀਅਤਾਂ ਦਿਖ ਰਹੀਆਂ ਨੇ ਬੈਠੀਆਂ ਤੇ ਉਹਨਾਂ ਦੀ ਜੋ ਗੱਲਬਾਤ ਹੈ ਆਪਸ ਦੇ ਵਿੱਚ, ਉਹ ਉਸ ਨੂੰ ਲੈ ਕੇ ਮਤਲਬ ਬਹੁਤ ਸਾਰੀ ਹੈਰਾਨੀ ਪਰੇਸ਼ਾਨੀ ਹੋ ਰਹੀ ਹੈ ਇਸ ਵੇਲੇ। ਪੂਰੀ ਜਿਹੜੀ ਸਿੱਖ ਕੌਮ ਹੈ, ਸੰਗਤ ਹੈ, ਉਹ ਹੈਰਾਨ ਪਰੇਸ਼ਾਨ ਹੈ ਵੀ ਇਹ ਚੀਜ਼ਾਂ ਕਿਸ ਤਰੀਕੇ ਨਾਲ ਹੋ ਗਈਆਂ। ਹੁਣ ਜਿਹੜੀ ਇਹ 27 ਸੈਕਿੰਡ ਦੀ ਵੀਡੀਓ ਹੈ, ਇਹ ਦਰਅਸਲ 15 ਅਕਤੂਬਰ ਦੀ ਵੀਡੀਓ ਹੈ। 15 ਅਕਤੂਬਰ ਨੂੰ ਕੀ ਹੋਇਆ ਸੀ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਅਕਾਲ ਤਖਤ ਸਾਹਿਬ ਤੇ। ਉਹ ਕਿਉਂ ਕੀਤਾ ਸੀ? ਉਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਇੱਕ ਗੱਲ ਆਖੀ ਸੀ ਕਿ ਮੈਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਤੋਂ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਜਾਣੀ ਹੈ, ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ 30 ਅਗਸਤ ਨੂੰ। ਤੇ ਵਿਰਸਾ ਸਿੰਘ ਵਲਟੋਹਾ ਨੇ ਇਹ ਸਵਾਲ ਚੁੱਕੇ ਸੀ ਕਿ ਮੈਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਦੀ ਬਜਾਏ ਕੋਈ ਸਿਆਸੀ ਸਜ਼ਾ ਸੁਣਾਈ ਜਾ ਸਕਦੀ ਹੈ, ਕਿ ਇਸ ਤਰੀਕੇ ਨਾਲ ਹੋ ਸਕਦਾ ਕਿ ਕਹਿ ਦਿੱਤਾ ਜਾਵੇ ਸਜ਼ਾ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਦੇ ਵਿੱਚੋਂ ਇੰਨੇ ਸਾਲ ਦੂਰ ਰਹਿਣਾ ਪਊਗਾ। ਖੈਰ, ਉਹ ਉਸ ਤਰੀਕੇ ਨਾਲ ਹੋਇਆ ਤਾਂ ਨਹੀਂ, ਪਰ ਜਦੋਂ ਸਵਾਲ ਚੁੱਕੇ ਵਲਟੋਹਾ ਨੇ ਤਾਂ ਫਿਰ ਵਲਟੋਹਾ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਤਲਬ ਕੀਤਾ ਸੀ ਤੇ ਉਹ 15 ਅਕਤੂਬਰ ਨੂੰ ਸਾਹਮਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬੈਠੇ ਨੇ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਹੇਠਾਂ ਵਿਰਸਾ ਸਿੰਘ ਵਲਟੋਹਾ ਬੈਠੇ ਆ। ਆਪਸ 'ਚ ਗੱਲਾਂ ਹੋ ਰਹੀਆਂ ਨੇ, ਪਰ ਗੱਲਾਂ ਇਸ ਵੇਲੇ ਸਿਰਫ ਦੋਵਾਂ ਦੇ ਵਿਚਕਾਰ ਹੋ ਰਹੀਆਂ ਨੇ। ਸਾਹਮਣੇ ਬੈਠੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਇੱਧਰ ਵਿਰਸਾ ਸਿੰਘ ਵਲਟੋਹਾ, ਦੋਨਾਂ ਦੇ ਵਿੱਚ ਆਪਸੀ ਜਿਹੜੀ ਤਕਰਾਰ ਹੈ ਇਹ ਹੋ ਰਹੀ ਹੈ ਤੇ ਉਸ ਦੇ ਵਿੱਚ ਜੋ ਗੱਲਾਂ ਬਾਤਾਂ ਹੋ ਰਹੀਆਂ ਨੇ ਤਾਂ ਵਿਰਸਾ ਸਿੰਘ ਵਲਟੋਹਾ ਇਹ ਜਥੇਦਾਰ ਸਾਹਿਬ ਨੂੰ ਸਵਾਲ ਕਰਦੇ ਨੇ ਕਿ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਬੀਜੇਪੀ ਦੇ ਨਾਲ ਸਾਂਝ ਹੈ, ਕਿ ਉਹਦੇ ਬਾਰੇ ਤੁਸੀਂ ਕੀ ਕਹੋਗੇ? ਤਾਂ ਉਹ ਜਥੇਦਾਰ ਸਾਹਿਬਾਨ ਸ਼ਾਇਦ ਉਸ ਵੇਲੇ ਤਲਖੀ ਭਰੇ ਲਿਹਾਜ਼ ਦੇ ਵਿੱਚ ਲੱਗੇ ਨੇ, ਜਾਂ ਕਈ ਵਾਰ ਹੋ ਜਾਂਦਾ ਨਾ ਕਿ ਤੁਸੀਂ ਜਦੋਂ ਗੱਲਬਾਤ ਕਰਦੇ ਹੋ ਸਾਹਮਣੇ ਤੁਸੀਂ ਕੁਝ ਕਹਿਤਾ ਜਾਂ ਮੈਂ ਕੁਝ ਕਹਿਤਾ ਤੁਹਾਨੂੰ, ਇੱਕ ਬੰਦਾ ਤਲਖੀ 'ਚ ਆ ਜਾਂਦਾ ਹੈ ਨਾ, ਤੇ ਉਸ ਹਿਸਾਬ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੋਲੇ ਤੇ ਉਹਨਾਂ ਨੇ ਫਿਰ ਇਹ ਬੋਲਿਆ ਕਿ ਹਾਂ ਮੇਰੀ ਹੈਗੀ ਆ ਸਾਂਝ, ਸਾਂਝ ਦੇ ਨਾਲ ਕੀ ਹੁੰਦਾ ਜਾਂ ਗੱਲਬਾਤ ਕਰਨ ਦੇ ਨਾਲ ਕਿਹੜੀ ਸਾਂਝ ਪੈ ਜਾਂਦੀ ਆ। ਉਹ ਫਿਰ ਅੱਗੇ ਕਹਿੰਦੇ ਨੇ ਕਿ ਗੱਲਬਾਤ ਤਾਂ ਮੇਰੀ ਪ੍ਰਧਾਨ ਮੰਤਰੀ ਦੇ ਨਾਲ ਵੀ ਹੁੰਦੀ ਹੈ ਜਾਂ ਮੈਂ ਪ੍ਰਧਾਨ ਮੰਤਰੀ ਦੇ ਨਾਲ ਵੀ ਕੀਤੀ ਹੈ, ਵੀ ਇਹਦੇ ਨਾਲ ਕਿਹੜੀ ਖਾਸ ਕੋਈ ਵੱਡੀ ਗੱਲ ਹੋ ਗਈ। ਤੇ ਇੱਕ ਉੱਥੇ ਜਿਹੜਾ ਲਫ਼ਜ਼ ਹੈ ਸਾਲਾ, ਉਹ ਵੀ ਜਥੇਦਾਰ ਸਾਹਿਬਾਨ ਦੇ ਮੂੰਹ ਚੋਂ ਨਿਕਲਦਾ ਹੈ ਨਾ। ਤੇ ਇੱਧਰੋਂ ਕਹਿਣਾ ਵਲਟੋਹਾ ਦਾ ਕਿ ਗਾਲ ਕੱਢੀ ਗਈ ਹੈ ਇੰਨੀ ਵੱਡੀ ਅਹੁਦੇ ਤੇ ਬੈਠ ਕੇ ਹੈ ਨਾ, ਹਰਪ੍ਰੀਤ ਸਿੰਘ ਗਿਆਨੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਿ ਗਾਲ ਇਹ ਸ਼ਬਦ ਬੋਲੇ ਨਹੀਂ ਜਾਣੇ ਚਾਹੀਦੇ ਸੀ ਵੀ ਜਿਸ ਕੁਰਸੀ ਤੇ ਉਹ ਨੇ। ਤਾਂ ਇਸ ਨੂੰ ਲੈ ਕੇ ਵਿਵਾਦ ਹੋਇਆ। ਹੁਣ ਦੇਖੋ ਜਿਹੜੀ ਇਹ 27 ਸੈਕਿੰਡ ਦੀ ਵੀਡੀਓ ਹੈ, ਹੁਣ ਇਹਦੇ 'ਚ ਟਾਰਗੇਟ ਹੁੰਦਾ ਕੌਣ ਨਜ਼ਰ ਆ ਰਿਹਾ? ਗਿਆਨੀ ਹਰਪ੍ਰੀਤ ਸਿੰਘ ਟਾਰਗੇਟ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹ ਉਹਨਾਂ ਦੇ ਵੱਲੋਂ ਗੱਲਾਂ ਬੋਲੀਆਂ ਗਈਆਂ, ਓਨਾ ਹੀ ਕੱਟ ਕੇ ਪਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਮੀਡੀਆ 'ਚ ਆਏ ਤੇ ਉਹਨਾਂ ਨੇ ਫਿਰ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ ਇਹ ਵੀਡੀਓ ਬਾਹਰ ਆਈ ਤਾਂ ਆਈ ਕਿਵੇਂ? ਉਹ ਫਿਰ ਜਵਾਬ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਨੇ ਦੱਸਿਆ ਕਿ ਮੈਂ ਤਾਂ ਉਸ ਵੇਲੇ, ਕਿਉਂਕਿ ਉਸ ਵੇਲੇ ਵਿਰਸਾ ਸਿੰਘ ਵਲਟੋਹਾ ਦੇ ਅਨੁਸਾਰ ਕਿ ਜਿਹੜੀ ਮੇਰੀ ਸੁਣਵਾਈ ਹੋਈ ਸੀ ਜਦੋਂ ਮੈਨੂੰ ਤਲਬ ਕੀਤਾ ਸੀ, ਕਿ ਉਹ 1.5 ਤੋਂ ਲੈ ਕੇ 1.75 ਜਾਂ 2 ਘੰਟੇ ਦੀ ਉਹ ਪੂਰੀ ਕਾਰਵਾਈ ਸੀ ਤੇ ਉਹ ਕੈਮਰਾ ਲਾ ਕੇ ਰਿਕਾਰਡ ਕੀਤੀ ਗਈ ਸੀ ਬਤੌਰ ਪ੍ਰੂਫ ਦੇ ਵਜੋਂ ਵੀ ਕੀ ਗੱਲਬਾਤ ਹੋ ਰਹੀ ਹੈ। ਤਾਂ ਸਿੰਘ ਸਾਹਿਬ ਉੱਥੇ ਅੱਜ ਪ੍ਰੈਸ ਕਾਨਫਰੰਸ ਵਿੱਚ ਕਹਿ ਕੇ ਗਏ ਨੇ, ਕਹਿੰਦੇ ਕਿ ਮੈਂ ਉਸ ਪੂਰੀ ਕਾਰਵਾਈ ਤੋਂ ਬਾਅਦ ਜਿੱਥੇ ਜਿੱਥੇ ਵੀ ਕੈਮਰੇ ਲੱਗੇ ਸੀ ਸਾਰੀਆਂ, ਕਹਿੰਦੇ ਮੈਂ ਉਹ ਵੀਡੀਓ ਉਸ ਕਾਰਵਾਈ ਦੀਆਂ ਮੈਂ ਡਿਲੀਟ ਕਰਵਾ ਦਿੱਤੀਆਂ ਸੀ।
ਇਹ ਸਿੰਘ ਸਾਹਿਬ ਦਾ ਕਹਿਣਾ, ਕਹਿੰਦੇ ਕਿ ਜਿੰਨੇ ਕੈਮਰੇ ਲੱਗੇ ਸੀ ਜਾਂ ਜਿੰਨੀਆਂ ਕੈਮਰੇ ਦੇ ਵਿੱਚ ਚਿੱਪਾਂ ਸੀਗੀਆਂ, ਚਿਪਸ, ਮਾਈਕਰੋ ਕਾਰਡ ਸੀਗੇ, ਕਹਿੰਦੇ ਉਹਨਾਂ ਸਾਰਿਆਂ ਚੋਂ ਮੈਂ ਉਹ ਡਿਲੀਟ ਕਰਵਾਤੀ ਸੀ ਤੇ ਫਿਰ ਇੱਕ ਕਾਪੀ ਸੀਗੀ ਉਹਦੀ, ਕਹਿੰਦੇ ਪੈਨ ਡਰਾਈਵ, ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ ਸੀ। ਯਾਨੀ ਕਿ ਉਹਨਾਂ ਨੇ ਸਿੱਧਾ ਨਹੀਂ ਕਿਹਾ ਤਾਂ ਇੱਕ ਸ਼ੱਕ ਜਿਹਾ ਉਹਨਾਂ ਨੇ ਜਤਾਇਆ ਕਿ ਕਾਪੀ ਤਾਂ ਇੱਕੋ ਬਚੀ ਸੀ, ਉਹ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ। ਕਹਿੰਦੇ ਕਿ ਇਹ ਮੈਂ ਹੈਰਾਨ ਹੈ ਕਿ ਆਈ ਤਾਂ ਆਈ ਕਿੱਥੋਂ। ਹੁਣ ਇੱਥੇ ਥੋੜ੍ਹਾ ਜਿਹਾ ਕਈ ਵਾਰ ਇਹ ਹੈ ਕਿ ਸੰਗਤ ਜਾਂ ਲੋਕ ਵੀ ਸੋਚਦੇ ਨੇ ਕਿ ਸਿੰਘ ਸਾਹਿਬ ਕਹਿ ਰਹੇ ਨੇ ਕਿ ਮੈਂ ਉਹ ਡਿਲੀਟ ਕਰਵਾਈ ਪੂਰੀ ਕਾਰਵਾਈ ਦੀ ਵੀਡੀਓ, ਤਾਂ ਇਹ ਫਿਰ ਥੋੜ੍ਹਾ ਜਿਹਾ ਕਦੇ ਮਨ ਦੇ ਵਿੱਚ ਸੰਗਤ ਦੇ ਵੀ ਇਹ ਆ ਜਾਂਦਾ ਕਿ ਸਿੰਘ ਸਾਹਿਬ ਨੇ ਕਿਉਂ ਡਿਲੀਟ ਕਰਵਾਈ, ਵੀ ਇਹੋ ਜਿਹਾ ਕੀ ਉਸ 'ਚ ਬੋਲਿਆ ਗਿਆ ਸੀ ਕਿ ਸਿੰਘ ਸਾਹਿਬ ਨੂੰ ਲੱਗਿਆ ਕਿ ਹਾਂ ਇਹ ਚੀਜ਼ਾਂ ਸਾਹਮਣੇ ਨਹੀਂ ਆਉਣੀਆਂ ਚਾਹੀਦੀਆਂ, ਇਹਦੇ ਨਾਲ ਸ਼ਾਇਦ ਕਿਤੇ ਮੇਰੇ ਅਕਸ਼ ਨੂੰ ਸ਼ਾਇਦ ਕਿਤੇ ਝਟਕਾ ਵੱਜ ਸਕਦਾ, ਕਿ ਕਿਉਂ ਕਰਵਾਈਆਂ ਗਈਆਂ ਇਹ ਉਹੀ ਦੱਸ ਸਕਦੇ ਨੇ ਸਿੰਘ ਸਾਹਿਬ। ਹਾਲਾਂਕਿ ਅੱਜ ਜਦੋਂ ਮੀਡੀਆ ਦੇ ਸਾਹਮਣੇ ਸਿੰਘ ਸਾਹਿਬ ਬੋਲ ਰਹੇ ਸੀ ਤਾਂ ਮੈਂ ਵੀ ਬੜਾ ਹੈਰਾਨ ਆ ਕਿ ਮੀਡੀਆ ਨੇ ਪੁੱਛਿਆ ਨਹੀਂ ਪਲਟ ਕੇ। ਸਿੰਘ ਸਾਹਿਬ ਜਦੋਂ ਦੱਸ ਰਹੇ ਨੇ, ਸਾਰੇ ਸਵਾਲਾਂ ਦੇ ਜਵਾਬ ਦੇ ਰਹੇ ਸੀ, ਤਾਂ ਮੀਡੀਆ ਨੇ ਪੁੱਛਿਆ ਨਹੀਂ ਕਿ ਫਿਰ ਤੁਸੀਂ ਡਿਲੀਟ ਕਿਉਂ ਕਰਵਾਈ ਸੀਗੀ ਉਹ ਪੂਰੀ ਕਾਰਵਾਈ ਦੀ ਵੀਡੀਓ। ਖੈਰ ਇਹ ਵੀਡੀਓ ਆਉਂਦੀ ਹੈ, ਫਿਰ ਸਿੰਘ ਸਾਹਿਬ ਇਹ ਕਹਿੰਦੇ ਨੇ ਕਿ ਇਹ ਜਿਹੜੀ 27 ਸੈਕਿੰਡ ਦੀ ਵੀਡੀਓ ਹੈ ਇਹ ਮੈਨੂੰ ਡਿਫੇਮ ਕਰਨ ਲਈ ਸਿਰਫ ਇੰਨਾ ਕੁ ਕਲਿੱਪ ਕੀਤਾ ਗਿਆ। ਕਹਿੰਦੇ ਕਿ 1.5 ਪੌਣੇ 2 ਘੰਟੇ ਦੀ ਵੀਡੀਓ ਆ ਪੂਰੀ ਗੱਲਬਾਤ ਦੀ, ਵੀ ਉਹ ਸਾਰੀ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਤਾਂ ਸਾਰੀ ਆਵੇ। ਤੇ ਇਹ ਇਸ ਨੂੰ ਲੈ ਕੇ ਇਹ ਨਵਾਂ ਵਿਵਾਦ ਖੜਾ ਹੋ ਗਿਆ ਤੇ ਫਿਰ ਕਾਫੀ ਉਹਨਾਂ ਨੇ ਹੈਰਾਨ ਕਰਨ ਵਾਲੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਸਿੰਘ ਸਾਹਿਬ ਨੇ, ਜਿਹੜੇ ਫੈਸਲੇ ਉਹਨਾਂ ਨੇ ਲਏ ਨੇ। ਇੱਕ ਉਹਨਾਂ ਨੇ ਇਹ ਕਿਹਾ, ਕਹਿੰਦੇ ਕਿ ਮੈਨੂੰ ਜਿਹੜਾ ਮੇਰੇ ਅਹੁਦੇ ਮੁਤਾਬਕ ਜਿਹੜਾ SGPC ਦੇ ਵੱਲੋਂ ਮੈਨੂੰ ਘਰ ਮਿਲਿਆ ਸੀਗਾ, ਕਹਿੰਦੇ ਉਹ ਮੈਂ ਖਾਲੀ ਕਰਤਾ, ਮੈਂ ਆਪਣੇ ਬੱਚੇ ਤੇ ਹੋਰ ਘਰ ਦੇ ਵਿੱਚ ਸ਼ਿਫਟ ਕਰ ਲਏ ਨੇ। ਦੂਸਰਾ ਉਹ ਕਹਿ ਕੇ ਗਏ ਨੇ ਕਿ ਮੈਂ ਅਸਤੀਫਾ ਨਹੀਂ ਦੇਣਾ ਤੇ ਜੇ ਮੈਨੂੰ SGPC ਨੇ ਕੱਢਣਾ ਇਸ ਅਹੁਦੇ ਤੋਂ ਉਤਾਰਨਾ ਤਾਂ ਉਹ ਉਤਾਰ ਸਕਦੇ ਨੇ, ਪਰ ਕਹਿੰਦੇ ਮੈਂ ਆਪਣੀ ਸਵੈ ਇੱਛਾ ਦੇ ਨਾਲ ਅਸਤੀਫਾ ਨਹੀਂ ਦੇਣਾ। ਹਾਲਾਂਕਿ ਇੱਕ ਅਸਤੀਫਾ ਉਹਨਾਂ ਦਾ 2 ਮਹੀਨੇ ਪਹਿਲਾਂ ਚਲਿਆ ਵੀ ਗਿਆ ਸੀਗਾ, ਜਿਸ ਤੋਂ ਜਿਹੜਾ ਕਿ ਰੋਕ ਲਿਆ ਗਿਆ ਸੀ, ਉਹ SGPC ਨੇ ਉਦੋਂ ਪ੍ਰਵਾਨ ਨਹੀਂ ਕੀਤਾ ਸੀਗਾ, ਕਿਉਂਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਆ ਗਏ ਸੀਗੇ ਵਿੱਚੋਂ, ਕਹਿੰਦੇ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਮਨਜ਼ੂਰ ਹੋਊਗਾ ਤਾਂ ਫਿਰ SGPC ਨੂੰ ਮੇਰਾ ਵੀ ਅਸਤੀਫਾ ਮਨਜ਼ੂਰ ਕਰਨਾ ਪਊਗਾ, ਸੋ ਉਸ ਕਰਕੇ ਉਹ ਰੁਕਿਆ ਹੋਇਆ ਸੀ। ਹੁਣ ਗੱਲ ਇਹ ਹੈ ਕਿ ਇਸੇ ਪੂਰੇ ਮਾਮਲੇ ਦੇ ਵਿੱਚ ਕੱਲ੍ਹ ਇੱਕ SGPC ਦੀ ਅੰਤਰਿਮ ਕਮੇਟੀ ਦੀ ਬੈਠਕ ਵੀ ਹੈ ਤੇ ਉੱਥੇ ਕੀ ਹੁੰਦਾ। ਫਿਰ ਇੱਕ ਹੋਰ ਹੈਰਾਨ ਕਰਨ ਵਾਲਾ ਸਿੰਘ ਸਾਹਿਬ ਨੇ ਬਿਆਨ ਦਿੱਤਾ, ਗੱਲ ਦੱਸੀ, ਜਨਤਕ ਕੀਤੀ ਉਹਨਾਂ ਨੇ।
ਉਹ ਕਹਿੰਦੇ ਕਿ ਜਿਹੜਾ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਅਕਾਲੀ ਦਲ ਦੇ ਖਿਲਾਫ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਉਹਦੇ 'ਚ ਇੱਕ ਫੈਸਲਾ ਇਹ ਸੀਗਾ ਕਿ ਜਿਹੜੇ ਜਿਹੜੇ ਆਗੂਆਂ ਦੇ ਅਸਤੀਫੇ ਆਏ ਹੋਏ ਨੇ ਪਾਰਟੀ ਦੇ ਕੋਲ, ਕਿਉਂਕਿ ਉਦੋਂ ਸੁਖਬੀਰ ਬਾਦਲ ਨੇ ਵੀ ਆਪਣਾ ਬਤੌਰ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ, ਉਹਨਾਂ ਦੇ ਪਿੱਛੇ ਪਿੱਛੇ ਕੁਝ ਹੋਰ ਆਗੂ ਵੀ ਸੀਗੇ, ਉਹਨਾਂ ਨੇ ਵੀ ਅਸਤੀਫੇ ਦੇ ਦਿੱਤੇ ਸੀ। ਅਕਾਲ ਤਖਤ ਸਾਹਿਬ ਤੋਂ ਉਦੋਂ ਇਹ ਆਦੇਸ਼ ਹੋਇਆ ਸੀਗਾ, ਨਾਲ ਜਿਹੜੀ ਧਾਰਮਿਕ ਸਜ਼ਾ ਉਹ ਤਾਂ ਸੁਣਾਈ ਗਈ ਸੀ, ਨਾਲ ਇਹ ਕਿਹਾ ਗਿਆ ਸੀ ਅਕਾਲੀ ਦਲ ਨੂੰ ਕਿ ਜਿਹੜੇ ਆਗੂਆਂ ਦੇ ਅਸਤੀਫੇ ਆਏ ਹੋਏ ਨੇ ਉਹਨਾਂ ਨੂੰ ਤੁਸੀਂ ਐਕਸੈਪਟ ਕਰਕੇ ਉਹਨਾਂ ਨੂੰ ਵਿਹਲੇ ਕਰੋ ਤੇ ਅਕਾਲੀ ਦਲ ਦੀ ਇੱਕ ਨਵੀਂ ਬਾਡੀ ਬਣਾਓ। ਇਹਦੇ ਲਈ ਅਸਤੀਫੇ ਪ੍ਰਵਾਨ ਕਰਨ ਦੇ ਲਈ ਕਿ ਤੁਹਾਡੇ ਕੋਲ 3 ਦਿਨ ਨੇ, ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਗਿਆ ਸੀ। ਖੈਰ, ਉਸੇ ਆਦੇਸ਼ ਤੋਂ ਬਾਅਦ ਹੋਇਆ ਕੀ ਕਿ 4 ਤਰੀਕ ਤੋਂ ਦੂਸਰੇ ਦਿਨ ਤੋਂ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਸਜ਼ਾ ਭੁਗਤਣੀ ਸ਼ੁਰੂ ਕਰਤੀ ਹੈ ਨਾ। 3 ਤੋਂ ਸ਼ੁਰੂ ਹੋ ਗਈ ਸੀ, 4 ਨੂੰ ਉਹ ਹਮਲਾ ਵੀ ਹੋਇਆ ਸੀਗਾ। ਤੇ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਕਿ ਦੇਖੋ ਜੀ, ਹੁਣ ਤਾਂ ਅਸੀਂ ਸਜ਼ਾ ਭੁਗਤ ਰਹੇ ਹਾਂ ਤੇ ਇਸ ਸਜ਼ਾ ਭੁਗਤਣ ਦੇ ਦਰਮਿਆਨ ਅਸੀਂ ਕਿਵੇਂ ਐਡੀ ਵੱਡੀ ਬੈਠਕ ਬੁਲਾ ਕੇ ਅਸੀਂ ਇਹ ਅਸਤੀਫੇ ਮਨਜ਼ੂਰ ਕਰ ਸਕਦੇ ਹਾਂ। ਕੁਝ ਕਾਨੂੰਨੀ ਅੜਚਣਾਂ ਦਾ ਵੀ ਹਵਾਲਾ ਦਿੱਤਾ ਗਿਆ ਸੀ ਤੇ ਉਹਨੂੰ ਦੇਖ ਕੇ ਫਿਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ 20 ਦਿਨ ਦਾ ਹੋਰ ਸਮਾਂ ਦੇ ਦਿੱਤਾ ਸੀਗਾ ਇਹਨਾਂ ਅਸਤੀਫਿਆਂ ਨੂੰ ਪ੍ਰਵਾਨ ਕਰਨ ਦੇ ਲਈ ਕਿ ਚਲੋ ਠੀਕ ਹੈ ਕਿ ਇਹ 3 ਦਿਨ ਤਾਂ ਲੰਘ ਗਏ, ਤਾਂ ਅੱਗੇ ਤੁਹਾਨੂੰ 20 ਦਿਨ ਦਾ ਹੋਰ ਸਮਾਂ ਦੇਤਾ, ਹੁਣ ਤੁਸੀਂ ਐਂ ਕਰੋ 20 ਦਿਨ ਦੇ ਵਿੱਚ ਵਿੱਚ ਜਿਹੜੇ ਅਸਤੀਫੇ ਆਏ ਹੋਏ ਨੇ ਉਹਨਾਂ ਨੂੰ ਮਨਜ਼ੂਰ ਕਰਕੇ ਬੰਦਿਆਂ ਨੂੰ ਵਿਹਲੇ ਕਰ ਦਿਓ। ਹੁਣ ਗਿਆਨੀ ਰਘਵੀਰ ਮਾਫ ਕਰਨਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅੱਜ ਮੀਡੀਆ ਦੇ ਸਾਹਮਣੇ ਇਹ ਵੀ ਗੱਲ ਜ਼ਾਹਰ ਕੀਤੀ, ਕਹਿੰਦੇ ਕਿ ਮੈਨੂੰ ਲੱਗਦਾ ਕਿ ਸਿੰਘ ਸਾਹਿਬ ਹੁਣ ਦੁਬਾਰਾ ਬੈਠਣਗੇ, ਇੱਕ ਦੁਬਾਰਾ ਇਕੱਤਰਤਾ ਸਿੰਘ ਸਾਹਿਬਾਨਾਂ ਦੀ ਹੋਊਗੀ ਜਿਹਦੇ 'ਚ ਕਿ ਇਹ ਫੈਸਲਾ ਬਦਲਿਆ ਜਾਊਗਾ। ਇਹ ਉਹਨਾਂ ਨੇ ਕਿਹਾ, ਸ਼ੱਕ ਜਤਾਇਆ। ਕਹਿੰਦੇ ਪਰ ਮੈਂ ਇਸ ਮੀਟਿੰਗ ਦਾ, ਇਸ ਇਕੱਤਰਤਾ ਦਾ ਮੈਂ ਹਿੱਸਾ ਨਹੀਂ ਬਣੂੰਗਾ। ਇਹ ਵੀ ਸਾਫ਼ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿ ਗਏ ਨੇ। ਸੋ ਇਹ ਇੱਕ 27 ਸੈਕਿੰਡ ਦੀ ਵੀਡੀਓ ਆਉਣ ਤੋਂ ਬਾਅਦ ਇੰਨਾ ਕੁਝ ਇਸ ਵੇਲੇ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸਾਰੇ ਸਵਾਲ ਇੱਧਰਲੀ ਧਿਰ ਦੇ ਵੱਲੋਂ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਖੜੇ ਕੀਤੇ ਗਏ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਸਿੱਧੇ ਤੌਰ ਤੇ ਇਹ ਜਿਹੜੇ ਇਲਜ਼ਾਮ ਨੇ ਇਹ ਲਾਏ ਗਏ ਨੇ ਅਕਾਲੀ ਦਲ ਦੇ ਕੁਝ ਆਗੂਆਂ ਦੇ ਪ੍ਰਤੀ। ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਵਿਰਸਾ ਸਿੰਘ ਵਲਟੋਹਾ ਦਾ ਨਾਂ ਉਹਨਾਂ ਨੇ ਨਹੀਂ ਲਿਆ, ਪਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਇੱਕ ਸਾਬਕਾ ਅਕਾਲੀ ਲੀਡਰ ਹੈ, ਪਰ ਉਹ ਨਾਮ ਦਾ ਹੀ ਸਾਬਕਾ, ਕੰਮ ਉਹਦੇ ਮੌਜੂਦਾ ਵਰਗੇ ਨੇ ਕਿ ਉਹ ਪੂਰਾ ਐਕਟਿਵ ਹੈਗਾ ਆ ਤੇ ਉਹ ਵਿਰਸਾ ਸਿੰਘ ਵਲਟੋਹਾ ਹੀ ਨੇ। ਤੇ ਇਸ ਗੱਲ ਨੂੰ ਲੈ ਕੇ ਬਹੁਤ ਸਾਰੀਆਂ ਉਲਝਣ ਤਾਣੀਆਂ ਬਣੀਆਂ ਹੋਈਆਂ ਨੇ। ਉਹ 27 ਸੈਕਿੰਡ ਦੀ ਵੀਡੀਓ ਆਈ ਤਾਂ ਆਈ ਕਿੱਥੋਂ?
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕਹਿਣਾ ਕਿ ਇਹ ਵੀਡੀਓ ਤਾਂ ਇੱਕੋ ਕਾਪੀ ਸੀ, ਉਹ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਕੋਲ, ਕਿ ਉਹਨਾਂ ਦੇ ਕੋਲੋਂ ਕਿਵੇਂ ਇਹ ਵੀਡੀਓ ਕੱਢੀ ਗਈ, ਕਿਵੇਂ ਇਹ 27 ਸੈਕਿੰਡ ਦੀ ਜਿਹੜੀ ਕਲਿੱਪ ਹੈ ਇਹ ਅਵੇਲੇਬਲ ਕਰਵਾਈ ਗਈ ਤੇ ਕਿਵੇਂ ਕਿਹਨੇ ਸੋਸ਼ਲ ਮੀਡੀਆ ਤੇ ਪਾ ਕੇ ਇਹਨੂੰ ਵਾਇਰਲ ਕੀਤਾ। ਫਿਰ ਉਸ ਤੋਂ ਬਾਅਦ ਤਾਂ ਪੂਰਾ ਮੀਡੀਆ ਦੇ ਵਿੱਚ ਅਸੀਂ ਸਵੇਰ ਤੋਂ ਦੇਖ ਰਹੇ ਹਾਂ ਕਿ ਇਹ ਵੀਡੀਓ ਕਲਿੱਪ ਚੱਲ ਰਿਹਾ ਹੈ ਨਾ। ਤੇ ਇਸ ਨੂੰ ਲੈ ਕੇ ਦੇਖੋ ਬਹੁਤ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ। ਕਿਸੇ ਵੀ ਲਿਹਾਜ਼ ਦੇ ਨਾਲ ਜੋ ਕੁਝ ਇਹ ਹੋ ਰਿਹਾ ਇਹਨੂੰ ਠੀਕ ਤਾਂ ਕਿਹਾ ਨਹੀਂ ਜਾ ਸਕਦਾ, ਕਿਉਂਕਿ ਜਿੱਥੇ ਸਵਾਲ ਉੱਠ ਰਹੇ ਨੇ ਨਾ, ਉਹ ਸਵਾਲ ਜਿਨ੍ਹਾਂ ਤੇ ਉੱਠ ਰਹੇ ਨੇ ਉਹ ਇੱਕ ਸ਼ਖਸੀਅਤ ਤਾਂ ਹੈ ਹੀ ਹੈ, ਪਰ ਇੱਕ ਬਹੁਤ ਵੱਡਾ ਅਹੁਦਾ, ਬਹੁਤ ਵੱਡੀ ਕੁਰਸੀ ਹੈ ਸਿੱਖ ਪੰਥ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੋਣਾ, ਹੈ ਨਾ, ਉਹਨਾਂ ਦੀ ਕੁਰਸੀ ਨੂੰ ਇਹ ਸਵਾਲ ਹੋਣੇ। ਤੇ ਹੋਰ ਜਥੇਦਾਰ ਸਾਹਿਬ ਨੇ ਇੱਕ ਹੋਰ ਵੀ ਥੋੜ੍ਹਾ ਜਿਹਾ ਭਰੇ ਮਨ ਦੇ ਨਾਲ ਇਹ ਵੀ ਗੱਲ ਕਹੀ ਸੀ ਕਿ ਜਿਵੇਂ ਪਿੱਛੇ ਜੇ ਉਹਨਾਂ ਦੇ ਇੱਕ ਸਾਡੂ ਦੀ ਇੰਟਰਵਿਊ ਬਹੁਤ ਚੱਲੀ ਜਾਂ ਉਹਨਾਂ ਦੇ ਸਾਡੂ ਨੇ ਇਲਜ਼ਾਮ ਲਗਾਏ ਸੀਗੇ ਜਥੇਦਾਰ ਸਾਹਿਬਾਨਾਂ ਦੇ ਉੱਤੇ ਕਿ ਮੇਰੀ ਪਤਨੀ ਦੇ ਨਾਲ ਇੱਦਾਂ ਦਾ, ਕਿ ਉਹਨਾਂ ਨੇ ਗਲਤ ਜਿਹੜੇ ਇਲਜ਼ਾਮ ਸੀ ਲਾਏ ਸੀ, ਉਹਦੇ ਬਾਰੇ ਵੀ ਜਥੇਦਾਰ ਸਾਹਿਬ ਨੇ ਬੋਲਿਆ ਕਿ ਇਹ ਸਭ ਮੇਰੀ ਕਿਰਦਾਰ ਕੁਸ਼ੀ ਕਰਨ ਦੇ ਲਈ ਇਹ ਸਭ ਕੁਝ ਕੀਤਾ ਗਿਆ। ਤੇ ਪਰ ਕਹਿੰਦੇ ਹੁਣ ਜੋ ਹੁੰਦਾ ਹੋਈ ਜਾਵੇ, ਜੇ ਮੈਨੂੰ ਕਹਿੰਦੇ ਇਹਨਾਂ ਨੇ ਕੱਢਣਾ SGPC ਨੇ ਤਾਂ ਮੈਨੂੰ ਕੱਢ ਸਕਦੇ ਨੇ, ਪਰ ਮੈਂ ਸਵੈ ਇੱਛਾ ਦੇ ਨਾਲ ਅਸਤੀਫਾ ਮੈਂ ਨਹੀਂ ਦਊਂਗਾ, ਠੀਕ ਹੈ। ਪਰ ਗੱਲ ਇਹ ਹੈ ਕਿ ਦੂਜੇ ਪਾਸੇ ਹੁਣ ਚਾਹੇ ਉਹ ਤਲਖੀ ਦੇ ਰੂਪ ਦੇ ਵਿੱਚ ਹੀ ਕਹਿ ਗਏ ਉਸ 27 ਸੈਕਿੰਡ ਦੀ ਵੀਡੀਓ ਦੇ ਵਿੱਚ, ਵੀਡੀਓ ਗੱਲਬਾਤ ਤਾਂ ਲੰਬੀ ਹੋ ਰਹੀ ਸੀ, ਪਰ ਜਿਹਨੇ ਕੱਟੀ ਹੈ ਉਹਨੇ ਜਾਣ ਕੇ ਉਹ 27 ਸੈਕਿੰਡ ਦੀ ਹੀ ਕੱਟ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਜਿਹੜਾ ਉੱਥੇ ਐਡਮਿਟ ਕਰ ਰਹੇ ਨੇ ਸਿੰਘ ਸਾਹਿਬ ਕਿ BJP ਦੇ ਨਾਲ ਸਾਂਝ ਹੈ ਜਾਂ ਬੋਲਚਾਲ ਹੋਣ ਦੇ ਨਾਲ ਕੀ ਫਰਕ ਪੈਂਦਾ, ਕਿ ਮੈਂ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਗੱਲਬਾਤ ਵੀ ਕਰਦਾ, ਤੇ ਉਧਰੋਂ ਵਲਟੋਹਾ ਇਹ ਕਹਿੰਦੇ ਨੇ ਕਿ ਤੁਹਾਡੇ ਤੋਂ ਪਹਿਲਾਂ ਵੀ ਜਾਂ ਤੁਹਾਡੇ ਨਾਲ ਜਿਹੜੇ ਸਿੰਘ ਸਾਹਿਬ ਬੈਠੇ ਨੇ ਇਹ ਵੀ ਜਥੇਦਾਰ ਨੇ, ਕਿ ਇਹ ਤਾਂ ਕੋਈ ਗੱਲਬਾਤ ਇੱਦਾਂ ਕੇਂਦਰ ਦੇ ਵਿੱਚ ਕਿਸੇ ਸਰਕਾਰ ਦੇ ਨਾਲ ਜਾਂ ਮੰਤਰੀ ਜਾਂ ਮੁੱਖ ਮੰਤਰੀ ਜਾਂ ਸਾਬਕਾ ਮੁੱਖ ਮੰਤਰੀ ਦੇ ਨਾਲ ਇੱਦਾਂ ਗੱਲ ਨਹੀਂ ਕਰਦੇ, ਵੀ ਤੁਸੀਂ ਕਿਉਂ ਕਰਦੇ ਹੋ? ਇਹ ਇਸ ਤਰੀਕੇ ਦੇ ਸਵਾਲ ਉੱਠੇ ਨੇ। ਸਵਾਲ ਉੱਠੇ ਤਾਂ ਹੀ ਸੀ ਇਹ ਵੀਡੀਓ ਜਿਹਨੇ ਵੀ ਦਿਖਾਈ ਹੈ ਤਾਂ ਉਹਦਾ ਮਕਸਦ ਇੱਕ ਇਹ ਹੋ ਸਕਦਾ ਕਿ ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ ਕਿ ਇਹਨਾਂ ਦੀ BJP ਦੇ ਨਾਲ ਸਾਂਝ ਹੈ, ਕਿ ਉਹ BJP ਦੇ ਪ੍ਰਭਾਵ ਹੇਠ ਆ ਕੇ ਇਸ ਤਰੀਕੇ ਦੇ ਫੈਸਲੇ ਕਰ ਰਹੇ ਨੇ ਨਾ, ਕਿਉਂਕਿ ਵਲਟੋਹਾ ਨੂੰ ਤਾਂ 10 ਸਾਲ ਦੇ ਲਈ ਬਾਹਰ ਕਰਨ ਦਾ ਸਿਆਸਤ ਦੇ ਵਿੱਚੋਂ, ਅਕਾਲੀ ਦਲ ਦੇ ਵਿੱਚੋਂ ਬਾਹਰ ਕਰਨ ਦਾ ਆਦੇਸ਼ ਹੈ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਹੋਇਆ ਸੀ, ਤੇ ਉਹ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੀਤਾ ਗਿਆ ਸੀ। ਸੋ ਇਸ ਤਰੀਕੇ ਦੀ ਗਹਿਮਾ ਗਹਿਮੀ ਚੱਲ ਰਹੀ ਸੀ ਕਾਫੀ ਸਮੇਂ ਤੋਂ, ਪਿੱਛੇ ਜੇ ਮਸਾਂ ਇਹ ਮਾਮਲਾ ਸ਼ਾਂਤ ਹੋਇਆ ਸੀ, ਪਰ ਅੱਜ ਜਿਹੜੀ 27 ਸੈਕਿੰਡ ਦੀ ਵੀਡੀਓ ਆਈ, ਇਹਨੇ ਮੁੜ ਤੋਂ ਬਵਾਲ ਹੈ ਜਿਹੜਾ ਉਹ ਖੜਾ ਕਰ ਦਿੱਤਾ। ਦੂਸਰੇ ਪਾਸੇ ਦੇਖੋ, ਚੰਗਾ ਕਿਸੇ ਪਾਸੇ ਵੀ ਨਹੀਂ ਹੋ ਰਿਹਾ। ਦੂਸਰੇ ਪਾਸੇ ਜਿਹੜੇ ਸਾਡੇ ਧਾਮੀ ਸਾਹਿਬ ਨੇ, SGPC ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਦੇਖੋ ਤੁਸੀਂ ਵੀਡੀਓ ਆਡੀਓ ਕਿੰਨੀ ਵਾਇਰਲ ਹੋਈ ਹੈ, ਜਿਹੜੀ ਇੱਕ ਸ਼ਖਸ ਦੇ ਨਾਲ ਉਹ ਗੱਲਬਾਤ ਕਰਦੇ ਨੇ, ਉਹ ਜਦੋਂ ਜਗੀਰ ਕੌਰ ਜੀ ਦੇ ਸੰਬੰਧੀ ਸਵਾਲ ਪੁੱਛਦਾ ਤਾਂ ਉਹ ਤਲਖੀ ਦੇ ਵਿੱਚ ਆ ਕੇ ਉਹ ਵੀ ਇੱਕ ਦੋ ਅਪਸ਼ਬਦ ਬੋਲ ਜਾਂਦੇ ਆ ਬੀਬੀ ਜਗੀਰ ਕੌਰ ਨੂੰ।
ਲੱਗਦਾ ਨਹੀਂ ਜਿੱਥੇ ਉਹ ਭੱਦੀ ਸ਼ਬਦਾਵਲੀ ਵਰਤਦੇ ਆ ਵੀ, ਪਰ ਐਸੀ ਉਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਉਹ ਜੋ
ਨਹੀਂ, ਉਹ ਤਾਂ ਧਾਮੀ ਸਾਹਿਬ ਨੇ ਮੰਨ ਲਿਆ ਨਾ ਉਹ ਤਾਂ ਉਹਨਾਂ ਨੇ ਮੰਨ ਲਿਆ ਕਿ ਹਾਂ ਮੈਂ ਹੀ ਸੀ, ਪਰ ਮੈਂ ਤਲਖੀ ਦੇ ਵਿੱਚ ਆ ਕੇ ਮੇਰੇ ਤੋਂ ਇਹ ਦੋ ਸ਼ਬਦ ਨੇ ਜਿਹੜੇ ਗਾਲਾਂ ਵਰਗੇ ਸ਼ਬਦ ਨੇ ਕਿ ਮੈਂ ਬੋਲੇ ਗਏ ਨੇ, ਮੈਨੂੰ ਨਹੀਂ ਬੋਲਣਾ ਚਾਹੀਦਾ ਸੀ।
ਜੀ, ਪਰ ਰਾਓ ਸਾਹਿਬ, ਤੁਸੀਂ ਮੰਨਦੇ ਨਹੀਂ ਸਿੱਖ ਕੌਮ ਦੀ ਇੱਕ ਬੜੀ ਵੱਡੀਆਂ ਸ਼ਖਸੀਅਤਾਂ ਨੇ, ਸਾਰਾ ਪੰਥ ਇਹਨਾਂ ਨੂੰ ਸਮਰਪਿਤ ਹੈ ਜਾਂ ਇੱਕ ਰੀਪ੍ਰਜ਼ੈਂਟ ਕਰਦੇ ਆ ਇਸ ਧਰਮ ਨੂੰ, ਤੇ ਲੱਗਦਾ ਸਿੱਖ ਕੌਮ ਕੀ ਇਹਨਾਂ ਤੋਂ ਆਸ ਰੱਖੇਗੀ ਜਿੱਥੇ ਇੱਥੇ ਲੀਡਰ ਹੀ ਸਾਡੇ ਇਹੋ ਜਿਹੇ ਨੇ ਜਾਂ ਜਥੇਦਾਰ ਸਾਹਿਬਾਨਾਂ ਤੋਂ ਇਹੋ ਜਿਹੀਆਂ ਗਲਤੀਆਂ ਹੋ ਰਹੀਆਂ ਨੇ?
ਨਹੀਂ, ਦੇਖੋ ਇਹ ਜਿਹੜੇ ਅਹੁਦੇ ਨੇ, ਇਹ ਅਹੁਦੇ ਬੇਸ਼ੱਕ ਬਹੁਤ ਵੱਡੇ ਨੇ ਹਨਾ, ਪਰ ਜਿਹੜੇ ਅਹੁਦਿਆਂ ਤੇ ਬੈਠੇ ਨੇ ਗੁਰਲਾਲ ਹੈਗੇ ਉਹ ਵੀ ਇਨਸਾਨ ਹੀ ਨੇ, ਠੀਕ ਹੈ। ਉਹ ਭਗਵਾਨ ਤਾਂ ਉਹ ਵੀ ਨਹੀਂ ਹੈਗੇ। ਕੋਈ ਵੀ ਮਨੁੱਖ ਹੈ, ਚਾਹੇ ਕਹਿੰਦੇ ਸੰਪੂਰਨ ਤਾਂ ਹੋ ਨਹੀਂ ਸਕਦਾ ਉਹ, ਕੋਈ ਮਨੁੱਖ ਹੈ ਆਪਣੇ ਜੀਵਨ ਦੇ ਵਿੱਚ ਕਦੇ ਕੋਈ ਗਲਤੀ ਨਾ ਕਰੇ ਐਸਾ ਵੀ ਨਹੀਂ ਹੋ ਸਕਦਾ, ਹਨਾ। ਸੋ ਇਸ ਕਰਕੇ ਉਹ ਅਹੁਦੇ ਬਹੁਤ ਵੱਡੇ ਨੇ, ਸ਼ਖਸੀਅਤਾਂ ਵੀ ਵੱਡੀਆਂ ਨੇ, ਪਰ ਦੇਖਣ ਨੂੰ ਕੀ ਹੈ, ਜਿਹੜੇ ਅਹੁਦੇ ਤੇ ਬੈਠੇ ਨੇ ਹੈ ਤਾਂ ਉਹ ਵੀ ਇਨਸਾਨ ਹੀ। ਸੋ ਕੋਈ ਵੀ ਇਨਸਾਨ ਕਿਸੇ ਵੀ ਅਹੁਦੇ ਤੇ ਬੈਠ ਕੇ ਦੇਖੋ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜ਼ੁਬਾਨ ਹੈ ਜਿਹੜੀ ਇੱਕ ਵਾਰ ਬੋਲੀ ਗਈ ਉਹ ਮੁੜ ਕੇ ਨਹੀਂ ਆਉਂਦਾ।
ਮੰਨਦੇ ਹੋ ਇਹਨਾਂ 'ਚ ਸਹਿਣਸ਼ੀਲਤਾ ਬਹੁਤ ਘੱਟ ਹੈ ਜੀ?
ਨਹੀਂ, ਸਹਿਣਸ਼ੀਲਤਾ ਤੇ ਦੇਖੋ ਇਹ ਤਾਂ ਚਲੋ ਹੁਣ ਉਹੀ ਜਾਣਦੇ ਨੇ, ਪਰ ਫਿਰ ਵੀ ਕੰਟਰੋਲ ਕਰਕੇ ਬੋਲਣਾ ਚਾਹੀਦਾ ਹੈ ਨਾ। ਜਿਸ ਅਹੁਦੇ ਤੇ ਤੁਸੀਂ ਬੈਠੇ ਹੋ ਫਿਰ ਤੁਹਾਨੂੰ ਥੋੜ੍ਹਾ ਜਿਹਾ ਸਹਿਮੇ ਦੇ ਨਾਲ, ਸਹਿਜੇ ਦੇ ਨਾਲ ਕੁਛ ਵੀ ਬੋਲਣਾ, ਕਿਉਂਕਿ ਉਹ ਉਹੀ ਹੈ ਨਾ ਗੱਲ, ਸਿਆਣਿਆਂ ਨੇ ਕਿਹਾ ਕਿ ਕਮਾਨੋਂ ਨਿਕਲਿਆ ਤੀਰ ਤੇ ਜ਼ਬਾਨੋਂ ਨਿਕਲੀ ਗੱਲ, ਇਹ ਵਾਪਸ ਤਾਂ ਆਉਂਦੀਆਂ ਨਹੀਂ, ਇੱਕ ਵਾਰ ਬੋਲਿਆ ਗਿਆ। ਸੋ ਧਾਮੀ ਸਾਹਿਬ ਵਾਲੇ ਇਸ ਐਪੀਸੋਡ ਦੇ ਵਿੱਚ ਤੁਸੀਂ ਦੇਖੋ, ਧਾਮੀ ਸਾਹਿਬ ਨੇ ਐਡਮਿਟ ਕੀਤਾ, ਉਹਨਾਂ ਨੇ ਮਾਫੀ ਵੀ ਮੰਗੀ, ਵੂਮਨ ਕਮਿਸ਼ਨ ਦੇ ਕੋਲ ਗਏ, ਉੱਥੋਂ ਵੀ ਆ ਕੇ ਮਾਫੀ ਮੰਗੀ, ਤੇ ਅੱਜ ਬੀਬੀ ਜਗੀਰ ਕੌਰ ਵੀ ਵੂਮਨ ਕਮਿਸ਼ਨ ਦੇ ਦਫ਼ਤਰ ਪਹੁੰਚੇ ਸੀ ਤੇ ਬੀਬੀ ਜੀ ਦਾ ਸਾਫ਼ ਤੌਰ ਤੇ ਉੱਥੇ ਮਨਾ ਕਰਿਆ ਏ, ਕਹਿੰਦੇ ਕਿ ਮੈਂ ਧਾਮੀ ਸਾਹਿਬ ਨੂੰ ਮਾਫ ਨਹੀਂ ਕਰ ਸਕਦੀ। ਉਹਨਾਂ ਨੇ ਤਾਂ ਇਹੀ ਗੱਲ ਕਹੀ ਹੈ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਖਿਲਾਫ ਹੋਣੀ ਚਾਹੀਦੀ ਹੈ। ਹੁਣ ਇਸ ਤੇ ਵੀ ਸਿੱਖ ਸੰਗਤ ਵੱਟ ਜਾਂਦੀ ਹੈ, ਹਰ ਇੱਕ ਮਸਲੇ ਤੇ ਵੱਟ ਜਾਂਦੀ ਹੈ। ਅੱਧੇ ਕਹਿੰਦੇ ਕਿ ਜੇ ਧਾਮੀ ਸਾਹਿਬ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਸੀ ਤਾਂ ਜੇ ਉਹਨਾਂ ਨੇ ਮਾਫੀ ਮੰਗ ਲਈ ਤਾਂ ਬੀਬੀ ਜੀ ਨੂੰ ਵੱਡਾ ਦਿਲ ਦਿਖਾ ਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਸੀ। ਅੱਧੇ ਸਹਿਮਤ ਨੇ ਬੀਬੀ ਜਗੀਰ ਕੌਰ ਜੀ ਦੇ ਨਾਲ ਕਿ ਠੀਕ ਹੈ ਜੀ, ਜੇ ਹੁਣ ਉਹਨਾਂ ਨੇ ਗਲਤੀ ਮੰਨ ਹੀ ਲਈ, ਐਡਮਿਟ ਕਰ ਲਿਆ ਕਿ ਮੇਰੇ ਤੋਂ ਇਹ ਅਪਸ਼ਬਦ ਬੋਲੇ ਗਏ ਨੇ, ਤਾਂ ਹੁਣ ਇਹ ਤੋਂ ਅੱਗੇ ਜਾ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀ ਬਣਦੀ ਹੈ ਕਿ ਉਹ ਵੀ ਹੋਣੀ ਚਾਹੀਦੀ ਹੈ। ਇਹ ਹੁਣ ਵੂਮਨ ਕਮਿਸ਼ਨ ਤੇ ਹੈ, ਜਿਹੜੇ ਉਹਦੇ ਚੇਅਰਪਰਸਨ ਨੇ ਤੇ ਉਹਨਾਂ ਦੇ ਉੱਪਰ ਹੈ ਕਿ ਉਹ ਕੀ ਐਕਸ਼ਨ ਲੈਂਦੇ ਨੇ। ਹਾਲਾਂਕਿ ਉਹਨਾਂ ਨੇ ਮੀਡੀਆ 'ਚ ਤਾਂ ਇਹੀ ਕਿਹਾ ਕਿ ਜੋ ਵੀ ਇਸ ਤੋਂ ਫਰਦਰ ਹੈ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜੋ ਬਣਦੀ ਆ ਉਹ ਅਸੀਂ ਕਰਾਂਗੇ, ਅਮਲ 'ਚ ਲੈ ਕੇ ਆਵਾਂਗੇ। ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਧ ਕੇ ਕੁਝ ਇਸ ਮਾਮਲੇ 'ਚ ਹੋ ਸਕਦਾ ਆ, ਕਿਉਂਕਿ ਕਾਨੂੰਨ ਦੇ ਵਿੱਚ ਹੁਣ ਇਹ ਦੇਖਣਾ ਹੋਊਗਾ ਕਿ ਕਿਸੇ ਨੂੰ ਅਪਸ਼ਬਦ ਬੋਲੇ ਨੇ ਤਾਂ ਉਹਦੇ ਵਿੱਚ ਸ਼ਾਇਦ ਮੈਨੂੰ ਲੱਗਦਾ ਕਾਨੂੰਨ ਇਹ ਨਹੀਂ ਦੇਖੂਗਾ ਕਿ ਕੌਣ ਕਿਸ ਅਹੁਦੇ ਤੇ ਸੀ, ਜਿਹਨੂੰ ਬੋਲਿਆ ਗਿਆ ਉਹ ਕਿਸ ਅਹੁਦੇ ਤੇ ਹੈ, ਕਿਉਂਕਿ ਕਾਨੂੰਨ ਦੀ ਨਿਗਾਹ 'ਚ ਸਾਰੇ ਇਨਸਾਨ ਬਰਾਬਰ ਹੀ ਨੇ। ਉਹ ਕਾਨੂੰਨ ਨੇ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰਨੀ ਹੈ। ਪਰ ਵੈਸੇ ਵੀ ਇਸ ਗੱਲ ਨੂੰ ਸ਼ਾਇਦ ਇੱਥੇ ਕਿਤੇ ਨਿਬੇੜਿਆ ਜਾ ਸਕਦਾ ਸੀ ਕਿ ਜੇ ਧਾਮੀ ਸਾਹਿਬ ਹੋਰਾਂ ਨੇ ਸ਼ਾਇਦ ਮਾਫੀ ਮੰਗ ਲਈ ਤਾਂ ਅੱਧੇ ਲੋਕ ਇਸ ਬਾਰੇ ਸੋਚ ਰਹੇ ਨੇ ਕਿ ਸ਼ਾਇਦ ਬੀਬੀ ਜੀ ਨੂੰ ਇੱਥੇ ਵੱਡਾ ਦਿਲ ਦਿਖਾ ਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਸੀ।
ਰਾਓ ਸਾਹਿਬ, ਸੁਧਾਰ ਆਏਗਾ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਦੀ ਜੋ?